ਪਿਛਲੇ ਪਾਰਟ ਵਿੱਚ ਆਪਾਂ ਦੇਖਿਆ ਸੋਨੂ ਤੇ ਜੀਤਾ ਸੰਦੀਪ ਲਈ ਰਿਸ਼ਤਾ ਵੇਖਣ ਜਾਂਦੇ ਹਨ। ਉਹ ਵਾਪਸ ਆ ਜਾਂਦੇ ਹਨ। ਰਸਤੇ ਵਿੱਚ ਆਉਂਦੇ ਜੀਤਾ ਕਹਿੰਦੀ ਹੈ, ਆਪਾਂ ਤਾਂ ਬਹੁਤ ਹੀ ਲੇਟ ਹੋ ਗਏ, ਬੱਚੇ ਵੀ ਵਿਚਾਰੇ ਉਡੀਕਦੇ ਹੋਣਗੇ। ਤਾਂ ਉਹ ਕਹਿੰਦੀ ਹੈ ਸੋਨੂ ਨੂੰ, ਸੋਨੂ ਕਹਿੰਦਾ, ਹਾਂ, ਆਪਾਂ ਤਾਂ ਲੋਕ ਵੀ ਲਗਾ ਗਏ, ਚਾਹੇ ਨਾ ਹੀ ਲਗਾ ਕੇ ਜਾਂਦੇ। ਤਾਂ ਉਹ ਕਹਿੰਦੀ ਹੈ ਕਿ ਚਲੋ ਤੁਸੀਂ ਕਾਰ ਲੈ ਕੇ ਘਰ ਚੱਲੋ ਤੇ ਮੈਂ ਬੱਚੇ ਚਾਚੀ ਵੱਲੋਂ ਲੈ ਕੇ ਆਉਣੀ ਹਾਂ। ਉਹ ਵਿਚਾਰੇ ਸਕੂਲੋਂ ਆ ਕੇ ਚਾਚੀ ਕੋਲ ਹੀ ਬੈਠੇ ਹੋਣਗੇ। ਜਦੋਂ ਉਹ ਆਪਣੀ ਚਾਚੀ ਨੂੰ ਪੁੱਛਦੀ ਹੈ ਕਿ ਚਾਚੀ, ਬੱਚੇ ਘਰ ਹਨ, ਤਾਂ ਉਸਦੀ ਚਾਚੀ ਕਹਿੰਦੀ ਹੈ ਕਿ ਨਹੀਂ, ਬੱਚੇ ਤਾਂ ਘਰ ਚਲੇ ਗਏ। ਉਹ ਕਹਿੰਦੀ, ਕਿਵੇਂ ਚਲੇ ਗਏ? ਤਾਂ ਉਹ ਦੱਸਦੀ ਹੈ ਕਿ ਸੰਦੀਪ ਨੇ ਪੌੜੀ ਲਾ ਦਿੱਤੀ ਸੀ, ਉੱਧਰੋਂ ਚਲੇ ਗਏ। ਉਹ ਕਹਿੰਦੀ, ਉਹ ਕਿਉਂ ਲਾਈ? ਤਾਂ ਉਹ ਕਹਿੰਦੀ, ਜੀਤਾ, ਤੁਸੀਂ ਚੰਗਾ ਨਹੀਂ ਕੀਤਾ, ਤੁਸੀਂ ਲੋਕ ਲਗਾ ਕੇ ਚਲੇ ਗਏ ਤੇ ਜੇ ਤੁਸੀਂ ਲੋਕ ਨਾ ਲਾ ਕੇ ਜਾਂਦੇ ਤਾਂ ਅੱਜ ਪ੍ਰਾਹੁਣੇ ਵੀ ਆਏ ਸੀ, ਤਾਂ ਉਹ ਉੱਧਰੋਂ ਦੀ ਗੇਟ ਵਿੱਚ ਦੀ ਅੰਦਰ ਚਲੇ ਜਾਂਦੇ, ਇਸ ਵਿੱਚ ਤੁਹਾਡੀ ਵੀ ਬਹੁਤ ਬੇਇੱਜ਼ਤੀ। ਤਾਂ ਜੀਤਾ ਆਪਣੀ ਚਲਾਕੀ ਨੂੰ ਛੁਪਾਉਂਦੀ ਹੋਈ ਕਹਿੰਦੀ ਹੈ ਕਿ ਚਾਚੀ, ਅਸੀਂ ਲੋਕ ਤਾਂ ਨਹੀਂ ਲਾ ਕੇ, ਚਾਬੀ ਤਾਂ ਤੈਨੂੰ ਹੀ ਫੜਾ ਕੇ ਜਾਣੀ ਸੀ। ਤਾਂ ਉਹ ਕਹਿੰਦੀ ਹੈ ਕਿ ਮੈਂ ਭੁੱਲ ਗਈ ਕਾਹਲੀ ਕਾਹਲੀ ਵਿੱਚ। ਉਹ ਕਹਿੰਦੀ, ਜਦ ਪ੍ਰਾਹੁਣਿਆਂ ਨੂੰ ਕਿਸ ਨੇ ਦੱਸਿਆ ਵੀ ਸੰਦੀਪ ਘਰੇ ਹੈ? ਤਾਂ ਚਾਚੀ ਜਾਣ ਬੁੱਝ ਕੇ ਉਹਨਾਂ ਨੂੰ ਲੜਾਉਣ ਦੀ ਮਾਰੀ ਕਹਿ ਦਿੰਦੀ ਹੈ ਕਿ ਉਹ ਮਾਵਾਂ ਧੀਆਂ ਉੱਚੀ ਉੱਚੀ ਰੌਲਾ ਪਾ ਰਹੀਆਂ ਸੀ, ਤਾਂ ਉਹਨਾਂ ਨੂੰ ਸਾਡੇ ਘਰੇ ਸੁਣ ਗਿਆ, ਤਾਂ ਉਹ ਕਹਿੰਦੇ ਕੋਈ ਘਰੇ ਤਾਂ ਹੈ ਤੇ ਅਸੀਂ ਜਾ ਕੇ ਆਉਣਾ ਹੈ। ਤਾਂ ਉਹਨਾਂ ਨੇ ਜਦੋਂ ਆਵਾਜ਼ ਮਾਰੀ ਤਾਂ ਸੰਦੀਪ ਨੇ ਉਹਨਾਂ ਨੂੰ ਪੌੜੀ ਲਗਾ ਦਿੱਤੀ। ਤਾਂ ਜੀਤਾ ਕਹਿੰਦੀ ਹੈ ਕਿ ਉਹਨਾਂ ਨੇ ਸਾਡੀਆਂ ਗੱਲਾਂ ਕੀਤੀਆਂ ਹੋਣਗੀਆਂ। ਉਹ ਕਹਿੰਦੀ, ਮੈਨੂੰ ਨਹੀਂ ਪਤਾ ਗੱਲਾਂ ਦਾ, ਤਾਂ ਉਹ ਤਾਂ ਉਹਨਾਂ ਨੂੰ ਲੈ ਕੇ ਅੰਦਰ ਵੜ ਗਈ ਸੀ ਤੇ ਉਹ ਕਾਫੀ ਟਾਈਮ ਬੈਠੇ ਰਹੇ ਤੇ ਉਹ ਉਸ ਦੀ ਗੁਰਮੇਹਰ ਨੂੰ 500 ਰੁਪਇਆ ਵੀ ਦੇ ਕੇ ਜਾਣਗੇ। ਤੇ ਜੀਤਾ ਨੂੰ ਲੱਗਦਾ ਹੈ ਕਿ ਪਤਾ ਨਹੀਂ ਸਾਡੀਆਂ ਕੀ ਗੱਲਾਂ ਕੀਤੀਆਂ ਹੋਣਗੀਆਂ ਤੇ ਕਹਿੰਦੀ ਹੈ, ਚੱਲ ਮੈਂ ਸੰਦੀਪ ਨੂੰ ਘਰੇ ਜਾ ਕੇ ਪੁੱਛਦੀ ਹਾਂ। ਤਾਂ ਚਾਚੀ ਕਹਿੰਦੀ, ਕਿੱਧਰ ਗਏ ਸੀ, ਇਹ ਤਾਂ ਦੱਸ ਦਿਓ। ਤੇ ਜੀਤਾ ਕਹਿੰਦੀ ਹੈ ਕਿ ਦੱਸ ਦੇਵਾਂਗੇ, ਤੇ ਇਕੱਲੀ ਸੋਚਦੀ ਹੈ ਕਿ ਲੈ ਤੈਨੂੰ ਦੱਸ ਕੇ ਅਸੀਂ ਆਪਣਾ ਕੰਮ ਖਰਾਬ ਕਰਨਾ ਹੈ, ਇਸ ਨੂੰ ਤਾਂ ਐਂ ਹੁੰਦਾ ਹੈ ਸਾਰੀ ਗੱਲ ਮੈਨੂੰ ਹੀ ਦੱਸੋ। ਕਹਿੰਦੀ, ਪਹਿਲਾਂ ਮੈਨੂੰ ਘਰੇ ਜਾ ਕੇ ਤਾਂ ਦੇਖ ਲੈਣ ਦੇ ਕਿ ਸਾਡੇ ਘਰ ਕੀ ਬਣਿਆ ਹੈ ਅੱਜ। ਉਹ ਜਦੋਂ ਅੰਦਰ ਆਉਂਦੀ ਹੈ ਤਾਂ ਸੋਨੂੰ ਕਹਿੰਦਾ ਹੈ ਕਿ ਤੂੰ ਤਾਂ ਜਿੱਥੇ ਜਾਂਦੀ ਹੈ ਗੱਲਾਂ ਹੀ ਲੱਗ ਜਾਂਦੀ ਹੈ, ਇੰਨਾ ਟਾਈਮ ਲਗਾਉਂਦਾ ਹੁੰਦਾ ਹੈ ਕੋਈ? ਉਹ ਕਹਿੰਦੀ ਹੈ ਕਿ ਚਾਚੀ ਗੱਲਾਂ ਕਰਨ ਲੱਗ ਗਈ ਸੀ, ਕਹਿੰਦੀ ਹੈ ਕਿ ਮੈਂ ਅੰਦਰ ਜਾਂਦੀ ਹਾਂ, ਫਿਰ ਦੱਸਦੀ ਹਾਂ ਤੈਨੂੰ। ਉੱਧਰ ਵਿੱਕੀ ਆਪਣੀ ਮੰਮੀ ਨੂੰ ਕਹਿੰਦਾ ਹੈ ਕਿ ਮੰਮੀ, ਕੰਵਲ ਵੀਰ ਕਹਿ ਕੇ ਗਿਆ ਸੀ ਕਿ ਅੱਜ ਚਾਚੀ ਨੂੰ ਕਹਿ ਦੇਈਂ ਜੇ ਪਿੰਕੀ ਕੋਲ ਸੌਂ ਜਾਣਗੇ, ਅਸੀਂ 2 ਦਿਨ ਬਾਹਰ ਜਾਣਾ ਹੈ। ਤਾਂ ਉਹ ਕਹਿੰਦੀ ਹੈ ਕਿ ਨਹੀਂ, ਮੈਂ ਨਹੀਂ ਸੌਣਾ ਵਿੱਕੀ, ਤੈਨੂੰ ਪਤਾ ਤਾਂ ਹੈ, ਕਹਿੰਦੀ, ਉਹ ਕਿਵੇਂ ਦੀ ਹੈ, ਜੇ ਉਸਨੂੰ ਲੋੜ ਹੁੰਦੀ ਤਾਂ ਉਹ ਮੈਨੂੰ ਆਪ ਹੀ ਸੱਦ ਲੈਂਦੀ। ਤੇ ਉਹ ਕਹਿੰਦਾ ਹੈ, ਨਹੀਂ ਨਹੀਂ ਮੰਮੀ, ਕੰਵਲ ਵੀਰ ਆਪਾਂ ਨੂੰ ਡਿਊਟੀ ਦੇ ਕੇ ਗਿਆ ਹੈ, ਤੁਸੀਂ ਸੌਂ ਜਾਓ, ਤੁਹਾਡੀ ਤਾਂ ਭਤੀਜੀ ਹੈ। ਤਾਂ ਉਹ ਕਹਿੰਦੀ, ਹਾਂ, ਹੁਣ ਤੂੰ ਵੀ ਟਿੱਚਰਾਂ ਕਰ ਲੈ ਮੈਨੂੰ, ਭਤੀਜੀ ਮੈਨੂੰ ਕਦੋਂ ਸਿਆਣਦੀ ਹੈ। ਤਾਂ ਫਿਰ ਉਹ ਕਹਿੰਦੀ ਹੈ ਕਿ ਚੱਲ ਕਰਨਾ ਹੀ ਪੈਣਾ ਹੈ ਮੈਨੂੰ ਜਦੋਂ ਕੰਵਲ ਡਿਊਟੀ ਲਾ ਕੇ ਗਿਆ ਹੈ। ਉੱਧਰ ਪਿੰਕੀ ਆਪਣਾ ਜਲਦੀ ਜਲਦੀ ਵਿੱਚ ਕੰਮ ਨਿਪਟਾਉਂਦੀ ਹੈ ਤੇ ਮਨੋਂ ਹੀ ਮਨੋਂ ਬਹੁਤ ਹੀ ਖੁਸ਼ ਹੁੰਦੀ ਹੈ ਕਿ ਅੱਜ ਤਾਂ ਕੰਵਲ ਘਰ ਹੈ ਨਹੀਂ ਹੈ ਤੇ ਮੈਂ ਆਪਣੀ ਬॉयਫ੍ਰੈਂਡ ਨਾਲ ਜੀ ਭਰ ਕੇ ਗੱਲਾਂ ਕਰੂੰਗੀ। ਤਾਂ ਉਹ ਖੁਸ਼ੀ-ਖੁਸ਼ੀ ਵਿੱਚ ਹੀ ਆਪਣਾ ਸਾਰਾ ਕੰਮ ਨਿਪਟਾ ਲੈਂਦੀ ਹੈ। ਕਹਿੰਦੀ ਹੈ ਕਿ ਮੈਂ ਆਪਣਾ ਕੰਮ ਨਿਪਟਾ ਕੇ ਤੇ ਮੁੰਡੇ ਨੂੰ ਦੁੱਧ ਪਿਆ ਕੇ ਜਲਦੀ ਜਲਦੀ ਸਵਾ ਦਿੰਦੀ ਹਾਂ। ਅਤੇ ਉੱਧਰ ਜੀਤਾ ਜਦੋਂ ਅੰਦਰ ਆਉਂਦੀ ਹੈ ਤਾਂ ਉਸਦਾ ਬੇਟਾ ਬੈਠਾ ਹੁੰਦਾ ਤਾਂ ਉਸਨੂੰ ਕਹਿੰਦੀ ਹੈ ਕਿ ਪੁੱਤ, ਤੂੰ ਫੁਲਕਾ ਖਾ ਲਿਆ ਸੀ? ਤਾਂ ਉਹ ਕਹਿੰਦਾ, ਹਾਂਜੀ, ਭੂਜੀ ਨੇ ਪਰੌਂਠੀ ਬਣਾ ਦਿੱਤੀ ਸੀ। ਕਹਿੰਦੀ ਹੈ ਕਿ ਕਿਸ ਨਾਲ ਖਾਧੀ? ਤਾਂ ਉਹ ਕਹਿੰਦਾ ਹੈ ਕਿ ਅਚਾਰ ਨਾਲ ਖਾ ਲਈ ਸੀ। ਅਤੇ ਕਹਿੰਦੀ ਕਿ ਦਹੀਂ ਕਿਉਂ ਨਹੀਂ ਲਿਆ? ਕਹਿੰਦਾ, ਭੂਜੀ ਨੇ ਦਿੱਤਾ ਨਹੀਂ। ਤਾਂ ਉੱਧਰੋਂ ਹੀ ਇਹ ਗੱਲ ਸੰਦੀਪ ਸੁਣ ਲੈਂਦੀ ਹੈ ਆ ਕੇ, ਤਾਂ ਉਹ ਕਹਿੰਦੀ ਹੈ ਕਿ ਭਾਬੀ, ਤੁਸੀਂ ਫਰਿੱਜ ਨੂੰ ਤਾਂ ਲੋਕ ਲਗਾ ਗਏ ਸੀ ਅਤੇ ਮੈਂ ਕਿਵੇਂ ਦਿੰਦੀ? ਤਾਂ ਜੀਤਾ ਨੂੰ ਆਪਣੀ ਗੱਲ 'ਤੇ ਥੋੜ੍ਹਾ ਜਿਹਾ ਇਹ ਲੱਗਦਾ ਹੈ ਵੀ ਹੁਣ ਮੇਰੀ ਚਲਾਕੀ ਫੜੀ ਗਈ, ਤਾਂ ਕਹਿੰਦੀ ਹੈ ਕਿ ਉਦੋਂ ਬਿੱਲੀ ਫਿਰਦੀ ਸੀ, ਲੋਕ ਤਾਂ ਮੈਂ ਤਾਂ ਲਗਾਇਆ ਸੀ, ਜਾਂਦੇ ਜਾਂਦੇ ਮੈਂ ਖੋਲ੍ਹਣਾ ਭੁੱਲ ਗਈ। ਤਾਂ ਉਹ ਉਲਟਾ ਸੰਦੀਪ ਨੂੰ ਹੀ ਕਹਿੰਦੀ, ਤੂੰ ਸਬਜ਼ੀ ਬਣਾ ਦਿੰਦੀ। ਤਾਂ ਉਹ ਕਹਿੰਦੀ, ਪ੍ਰਾਹੁਣੇ ਆ ਗਏ ਸੀ, ਮੇਰੇ ਕੋਲ ਸਬਜ਼ੀ ਬਣਾਉਣ ਦਾ ਟਾਈਮ ਨਹੀਂ ਸੀ। ਤਾਂ ਉਸਨੂੰ ਚਲਾਕੀ ਨਾਲ ਪੁੱਛਦੀ ਹੈ ਕਿ ਕੌਣ ਆਇਆ ਸੀ, ਕਿਉਂ ਪਹਿਲਾਂ ਤਾਂ ਉਸਨੂੰ ਚਾਚੀ ਨੇ ਸਾਰਾ ਕੁਛ ਦੱਸ ਹੀ ਦਿੱਤਾ ਸੀ। ਤਾਂ ਸੰਦੀਪ ਵੀ ਸਾਰੀ ਗੱਲ ਉਸਨੂੰ ਸਹੀ ਸਹੀ ਦੱਸ ਦਿੰਦੀ ਹੈ। ਤਾਂ ਉਹ ਕਹਿੰਦੀ ਹੈ ਕਿ ਤੁਹਾਨੂੰ ਰੌਲਾ ਪਾਉਣ ਦੀ ਕੀ ਲੋੜ ਸੀ, ਪ੍ਰਾਹੁਣਿਆਂ ਨੂੰ ਕੀ ਪਤਾ ਲੱਗਿਆ ਕਿ ਘਰੇ ਕੋਈ ਹੈਗਾ ਹੈ? ਤਾਂ ਉਹ ਕਹਿੰਦੀ ਹੈ ਕਿ ਅਸੀਂ ਤਾਂ ਕੋਈ ਰੌਲਾ ਨਹੀਂ ਪਾਇਆ, ਮੈਨੂੰ ਨਹੀਂ ਪਤਾ, ਕੰਧ ਉੱਤੋਂ ਉਹਨਾਂ ਨੇ ਆਵਾਜ਼ ਮਾਰੀ ਤਾਂ ਮੈਨੂੰ ਅੰਦਰ ਲਿਆਉਣਾ ਹੀ ਪਿਆ। ਤਾਂ ਉਹ ਉਸਨੂੰ ਕਹਿੰਦੀ ਹੈ ਕਿ ਅੱਛਾ, ਚਾਹ ਪਾਣੀ ਪਿਆਇਆ ਸੀ? ਤਾਂ ਸੰਦੀਪ ਕਹਿੰਦੀ, ਹਾਂ ਪਿਆਇਆ ਸੀ। ਤਾਂ ਉਹ ਕਹਿੰਦੀ, ਫਿਰ ਉਹ ਪਿਆਰ ਵੀ ਦੇ ਕੇ ਗਏ ਹੋਣਗੇ ਗੁਰਮੇਹਰ ਨੂੰ? ਤਾਂ ਸੰਦੀਪ ਕਹਿੰਦੀ ਹੈ ਕਿ ਹਾਂ, 500 ਰੁਪਇਆ ਦੇ ਕੇ ਗਏ ਹੈ। ਤਾਂ ਉਹ ਕਹਿੰਦੀ, ਲਿਆ ਫੜਾ ਮੈਨੂੰ ਲਿਆ ਕੇ 500 ਰੁਪਇਆ, ਤੂੰ ਕੀ ਕਰਨਾ ਹੈ? ਤਾਂ ਉਹ ਕਹਿੰਦੀ ਹੈ, ਮੇਰੀ ਗੁਰਮੇਹਰ ਨੂੰ ਦੇ ਕੇ ਗਏ ਹੈ। ਤਾਂ ਉਹ ਕਹਿੰਦੀ ਹੈ, ਹਾਂ ਮੈਨੂੰ ਪਤਾ ਹੈ ਤੇਰੀ ਗੁਰਮੇਹਰ ਨੂੰ ਹੀ ਦੇ ਕੇ ਗਏ ਹੋਣੇ ਹੈ, ਪਰ ਮੈਂ ਬੱਚਿਆਂ ਦੀਆਂ ਫੀਸਾਂ ਦੇਣੀਆਂ ਹਨ ਕੱਲ੍ਹ ਨੂੰ, ਤੇਰੀ ਗੁਰਮੇਹਰ ਦੀ ਵੀ ਅਸੀਂ ਹੀ ਦੇਣੀ ਹੈ, ਲੈ ਕੇ ਆ ਜਾ ਪੈਸੇ। ਤਾਂ ਉਹ ਵਿਚਾਰੀ ਉਦਾਸ ਹੋ ਜਾਂਦੀ ਹੈ ਅਤੇ ਮਨ ਹੀ ਮਨ ਸੋਚਦੀ ਹੈ ਕਿ ਇਸ ਨੂੰ ਕਿਸ ਨੇ ਦੱਸਿਆ ਹੋਵੇਗਾ। ਤਾਂ ਫਿਰ ਉਹ ਕਹਿੰਦੀ ਹੈ ਕਿ ਚੱਲ ਸਬਜ਼ੀ ਰੋਟੀ ਦਾ ਤੂੰ ਹੁਣ ਕਰ ਲਾ। ਤਾਂ ਉਹ ਕਹਿੰਦੀ ਹੈ ਕਿ ਭਾਬੀ, ਮੈਂ ਸਬਜ਼ੀ ਤਾਂ ਬਣਾ ਕੇ ਰੱਖੀ ਹੋਈ ਹੈ ਅਤੇ ਫੁਲਕਾ ਵੀ ਮੈਂ ਬਣਾ ਕੇ ਰੱਖਿਆ ਹੋਇਆ ਹੈ, ਬਸ ਤੁਸੀਂ ਖਾ ਲਓ। ਤਾਂ ਉਸ ਉਲਟਾ ਉਸਨੂੰ ਹੀ ਬੋਲਣ ਲੱਗ ਜਾਂਦੀ ਹੈ, ਕਹਿੰਦੀ ਹੈ ਕਿ ਆਉਣ ਸਾਰ ਤੂੰ ਸਾਡਾ ਦਿਮਾਗ ਖਾਣ ਲੱਗ ਜਾਂਦੀ ਹੈ, ਮੈਂ ਕਿੰਨੀ ਥੱਕੀ ਹੋਈ ਹਾਂ ਅਤੇ ਮੈਂ ਆਪਦਾ ਆਰਾਮ ਕਰਨਾ ਹੈ। ਅਤੇ ਫਿਰ ਜੀਤਾ ਕੀ ਕਰਦੀ ਹੈ, ਗੁਰਮੇਹਰ ਨੂੰ ਬੋਲਣ ਲੱਗ ਜਾਂਦੀ ਹੈ। ਉਹ ਔਰੇਂਜ ਖਾ ਰਹੀ ਹੁੰਦੀ ਤਾਂ ਉਹਨੂੰ ਕਹਿੰਦੀ ਹੈ ਕਿ ਇਸ ਦੀ ਮਾਂ ਨੂੰ ਪਤਾ ਨਹੀਂ ਲੱਗਦਾ, ਇਹਨੂੰ ਸਰਦੀ ਵਿੱਚ ਸੰਤਰੇ ਦੇ ਦਿੰਦੀ ਹੈ, ਫਿਰ ਇਹ ਬਿਮਾਰ ਹੋ ਗਈ ਤਾਂ ਫਿਰ ਕਹੂਗੀ ਮੇਰੀ ਧੀ ਨੂੰ ਦਵਾਈ ਦਵਾਓ। ਤਾਂ ਉਹ ਕੀ ਕਰਦੀ ਹੈ ਕਿ ਉਸ ਤੋਂ ਔਰੇਂਜ ਖੋਹ ਲੈਂਦੀ ਹੈ, ਕਹਿੰਦੀ ਹੈ ਕਿ ਇੱਧਰ ਫੜਾ ਨੀ, ਅਤੇ ਫੜ ਕੇ ਆਪਣੇ ਬੇਟੇ ਨੂੰ ਦੇ ਦਿੰਦੀ ਹੈ। ਕਹਿੰਦੀ ਹੈ ਕਿ ਸ਼ੈਰੀ, ਤੂੰ ਖਾਣੀ ਹੈ? ਤਾਂ ਉਹ ਕਹਿੰਦਾ, ਹਾਂਜੀ ਮੰਮਾ। ਤਾਂ ਗੁਰਮੇਹਰ ਰੋਣ ਲੱਗ ਜਾਂਦੀ ਤਾਂ ਉਸਨੂੰ ਬਹੁਤ ਹੀ ਬੋਲਦੀ ਹੈ, ਕਹਿੰਦੀ ਖੇਖਣ ਜੇ ਨਾ ਕਰ, ਚੁੱਪ ਕਰਕੇ ਬੈਠੀ ਰਹਿ। ਉੱਧਰ ਪਿੰਕੀ ਸਾਰਾ ਕੰਮ ਨਿਪਟਾ ਕੇ ਆਪਣਾ ਬੈੱਡ ਠੀਕ ਕਰ ਰਹੀ ਹੁੰਦੀ ਹੈ ਤਾਂ ਮਨ ਹੀ ਮਨ ਸੋਚਦੀ ਹੈ, ਮੇਰਾ ਸਾਰਾ ਕੰਮ ਤਾਂ ਨਿਬੜ ਗਿਆ, ਮੈਂ ਬੇਟੇ ਨੂੰ ਲਿਆ ਕੇ ਸਵਾ ਦਿੰਦੀ ਹਾਂ, ਲਾਈਟਾਂ ਆਫ ਕਰ ਦਿੰਦੀ ਹਾਂ ਅਤੇ ਫਿਰ ਆਰਾਮ ਨਾਲ ਬੈਠ ਕੇ ਮੈਂ ਆਪਣੇ ਬੋਆਏਫਰੈਂਡ ਨਾਲ ਗੱਲਾਂ ਕਰਾਂਗੀ। ਉਸ ਦਾ ਫੇਸ ਦੇਖਣ ਵਾਲਾ ਹੁੰਦਾ ਹੈ, ਉਸ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਹੁੰਦਾ। ਉੱਧਰ ਸੰਦੀਪ ਜੋ ਗੁਰਮੇਹਰ ਨੂੰ 500 ਰੁਪਇਆ ਰਿਸ਼ਤੇਦਾਰ ਦੇ ਕੇ ਗਏ ਸੀ, ਉਹ ਲੈਣ ਜਾਂਦੀ ਹੈ, ਆਪਣਾ ਪਰਸ ਵੇਖਦੀ ਹੈ, ਕਹਿੰਦੀ ਹੈ ਕਿ ਮੈਂ ਤਾਂ ਰੁਪਿਆ ਰੁਪਿਆ ਕਰਕੇ ਜੋੜੇ ਸੀ ਅਤੇ ਇਸ ਨੂੰ ਕਿਸਨੇ ਦੱਸ ਦਿੱਤਾ ਕਿ ਸਾਨੂੰ ਉਹ 500 ਰੁਪਇਆ ਦੇ ਕੇ ਗਏ ਸੀ। ਕਹਿੰਦੀ ਮੈਨੂੰ ਤਾਂ ਇਹ ਸੀ ਵੀ ਮੈਂ ਬੱਚੇ ਨੂੰ ਕੁਛ ਲੈ ਦੇਵਾਂਗੀ। ਤਾਂ ਫਿਰ ਉਹ ਕਹਿੰਦੀ ਹੈ ਕਿ ਮੈਂ ਵੀ ਭੋਲੀ ਹੀ ਹਾਂ, ਜਿਵੇਂ ਉਹ ਮੈਨੂੰ ਪੁੱਛਦੀ ਹੈ ਮੈਂ ਉਵੇਂ ਹੀ ਉਸਨੂੰ ਦੱਸੀ ਜਾਂਦੀ ਹਾਂ, ਮੈਂ ਇਹ ਵੀ ਤਾਂ ਕਹਿ ਸਕਦੀ ਸੀ ਉਹ ਕੁਛ ਨਹੀਂ ਦੇ ਕੇ ਗਏ। ਫਿਰ ਉਹ ਕਹਿੰਦੀ ਹੈ ਕਿ ਚੱਲ ਕੋਈ ਗੱਲ ਨਹੀਂ, ਪਰਮਾਤਮਾ ਤਾਂ ਸਭ ਹੀ ਵੇਖ ਹੀ ਰਿਹਾ ਹੈ ਨਾ, ਚਲੋ ਮੇਰੇ ਬੱਚੇ ਨੂੰ ਉਹੀ ਸਭ ਕੁਛ ਦੇਊਗਾ। ਉੱਧਰ ਸੋਨੂੰ ਅੰਦਰ ਆ ਕੇ ਕਹਿੰਦਾ ਹੈ, ਮੈਂ ਬਹੁਤ ਥੱਕ ਗਿਆ ਹਾਂ, ਲਿਆ ਕੇ ਰਜਾਈ ਰੱਖ। ਤਾਂ ਉਹ ਸੰਦੀਪ ਉਸਨੂੰ ਲਿਆ ਕੇ 500 ਰੁਪਇਆ ਫੜਾ ਦਿੰਦੀ। ਉਹ ਜਦੋਂ ਦੇਖਦੀ ਉਸਦੀ ਗੁਰਮੇਹਰ ਰੋ ਰਹੀ ਹੁੰਦੀ ਤਾਂ ਉਹ ਕਹਿੰਦੀ, ਭਾਬੀ ਤੁਸੀਂ ਮੈਨੂੰ ਜਿਹੜਾ ਕੁਛ ਮਰਜ਼ੀ ਕਹੀ ਜਾਇਆ ਕਰੋ, ਪਰ ਮੇਰੀ ਬੱਚੀ ਨੂੰ ਨਾ ਕਿਹਾ ਕਰੋ, ਇਸ ਨੇ ਤਾਂ ਤੁਹਾਨੂੰ ਕੀ ਕੀ ਕੁਛ ਨਹੀਂ ਵਿਗਾੜਿਆ। ਤਾਂ ਉਹ ਕਹਿੰਦੀ, ਮੈਂ ਕੀ ਕਿਹਾ ਹੈ, ਮੈਂ ਸੰਤਰੇ ਤੋਂ ਹੀ ਰੋਕਿਆ ਹੈ। ਆਪਣੇ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੰਦੀ। ਕਹਿੰਦੀ ਹੈ, ਜੇ ਬਿਮਾਰ ਹੋ ਗਈ ਫਿਰ ਵੀ ਤੂੰ ਸਾਡੇ ਸਿਰ 'ਤੇ ਹੀ ਨੱਚੇਂਗੀ ਕਿ ਇਸ ਨੂੰ ਦਵਾਈ ਦਵਾ ਕੇ ਲਿਆਓ। ਤਾਂ ਉਹ ਕਹਿੰਦੀ ਹੈ ਕਿ ਐ ਇੱਕ ਦਿਨ ਨਾਲ ਭਾਬੀ ਕੁਛ ਨਹੀਂ ਹੁੰਦਾ। ਤਾਂ ਜੀਤਾ ਉਸਨੂੰ ਕਹਿੰਦੀ, ਤੂੰ ਬਹੁਤਾ ਬੋਲ ਨਾ, ਮੈਂ ਬਹੁਤ ਥੱਕੀ ਪਈ ਹਾਂ, ਜਾ ਕੇ ਸਬਜ਼ੀ ਰੋਟੀ ਦਾ ਕਰ ਲਾ। ਉਹ ਕਹਿੰਦੀ, ਭਾਬੀ ਮੈਂ ਪਹਿਲਾਂ ਵੀ ਦੱਸਿਆ ਸੀ ਸਭ ਕੁਝ ਬਣਿਆ ਪਿਆ ਹੈ। ਤਾਂ ਕਹਿੰਦੀ ਹੈ ਕਿ ਚੱਲ ਬਣਿਆ ਪਿਆ ਹੈ ਤਾਂ ਚੱਲ ਆਪਦੇ ਵੀਰ ਵਾਸਤੇ ਇੱਥੇ ਨਾਲੇ ਤਾਂ ਰਜਾਈ ਲਿਆ ਕੇ ਰੱਖ ਅਤੇ ਨਾਲੇ ਬੈੱਡ ਸਿੱਧਾ ਕਰ। ਕਹਿੰਦੀ ਹੈ ਕਿ ਚੱਲ ਮੈਂ ਵੀ ਆਪਣੇ ਕੱਪੜੇ ਬਦਲਾਂ। ਉੱਧਰ ਪਿੰਕੀ ਸਭ ਸਭ ਕਾਸੇ ਤੋਂ ਫਰੀ ਹੋ ਕੇ ਅਤੇ ਆਪਣੇ ਬੁਆਏਫਰੈਂਡ ਨੂੰ ਕਾਲ ਲਗਾ ਲੈਂਦੀ ਹੈ, ਤਾਂ ਉਸ ਨਾਲ ਹੱਸ ਹੱਸ ਕੇ ਗੱਲਾਂ ਕਰਦੀ ਹੈ ਕਿ ਅੱਜ ਤਾਂ ਮੈਂ ਹੀ ਘਰੇ ਹਾਂ। ਉੱਧਰੋਂ ਉਸਦੀ ਭੂਆ ਸੌਣ ਵਾਸਤੇ ਉਸ ਕੋਲ ਆ ਜਾਂਦੀ, ਪਰ ਉਸਨੂੰ ਇਹ ਨਹੀਂ ਪਤਾ ਹੁੰਦਾ ਕਿ ਮੇਰੀ ਭੂਆ ਮੇਰੇ ਕੋਲ ਆਊਗੀ। ਤਾਂ ਉਹ ਇੰਨੀ ਹੀ ਖੁਸ਼ ਹੋ ਹੋ ਕੇ ਗੱਲਾਂ ਕਰਦੀ ਤਾਂ ਉਸਦਾ ਬੁਆਏਫਰੈਂਡ ਕਹਿੰਦਾ ਹੈ ਕਿ ਜੇ ਕੋਈ ਅੱਜ ਘਰੇ ਨਹੀਂ ਹੈ ਤਾਂ ਤੂੰ ਐਂ ਕਰ, ਤੂੰ ਮੈਨੂੰ ਵੀਡੀਓ ਕਾਲ ਕਰ। ਤਾਂ ਉਹ ਬਹੁਤ ਹੀ ਖੁਸ਼ ਹੁੰਦੀ ਹੈ। ਉਹ ਕਹਿੰਦੀ ਹੈ ਕਿ ਲੈ ਇਸ ਵਿੱਚ ਕਿਹੜੀ ਗੱਲ ਹੈ, ਮੈਂ ਤੁਹਾਨੂੰ ਵੀਡੀਓ ਕਾਲ ਕਰ ਲੈਂਦੀ ਹਾਂ, 2 ਮਿੰਟ ਰੁਕੋ। ਤਾਂ ਉਹ ਉਸਨੂੰ ਵੋਇਸ ਕਾਲ ਕੱਟ ਕੇ ਅਤੇ ਵੀਡੀਓ ਕਾਲ ਲਗਾ ਲੈਂਦੀ ਹੈ ਅਤੇ ਉਸ ਨਾਲ ਬਹੁਤ ਹੀ ਖੁਸ਼ ਹੋ ਹੋ ਕੇ ਗੱਲਾਂ ਕਰਦੀ ਹੈ। ਤਾਂ ਉਸਦੀ ਭੂਆ ਸੋਚਦੀ ਹੈ ਕਿ ਅੱਜ ਇਸਨੇ ਟਾਈਮ ਨਾਲ ਹੀ ਕੰਮ ਮੁਕਾ ਲਿਆ, ਸਾਰੀਆਂ ਲਾਈਟਾਂ ਬੰਦ ਕਰਕੇ ਬੈਠੀ ਹੈ। ਕਹਿੰਦੀ ਹੈ ਕਿ ਮੈਨੂੰ ਤਾਂ ਇਸ ਕੁੜੀ ਦੇ ਲੱਛਣ ਠੀਕ ਨਹੀਂ ਲੱਗਦੇ। ਤਾਂ ਉਹ ਆਪਣੇ ਬੁਆਏਫਰੈਂਡ ਨਾਲ ਅੰਦਰ ਬੈਠੀ ਬਹੁਤ ਹੀ ਖੁਸ਼ ਹੋ ਹੋ ਕੇ ਗੱਲਾਂ ਕਰ ਰਹੀ ਹੁੰਦੀ, ਕਿਉਂਕਿ ਉਸਨੂੰ ਤਾਂ ਇਹ ਹੁੰਦਾ ਹੈ ਮੈਨੂੰ ਕਿਹੜਾ ਕੋਈ ਸੁਣ ਰਿਹਾ ਹੈ, ਕੋਈ ਘਰੇ ਤਾਂ ਹੈ ਨਹੀਂ। ਤਾਂ ਉੱਚੀ ਉੱਚੀ ਹੱਸ ਹੱਸ ਕੇ ਗੱਲਾਂ ਕਰ ਰਹੀ ਹੁੰਦੀ ਹੈ। ਉਸਨੂੰ ਇਹ ਹੈ ਕਿ ਅੱਜ ਹੀ ਤਾਂ ਮੈਨੂੰ ਮੌਕਾ ਮਿਲਿਆ ਹੈ। ਉੱਧਰੋਂ ਹੀ ਉਸਦੀ ਭੂਆ ਕਮਰੇ ਵਿੱਚ ਐਂਟਰ ਕਰ ਜਾਂਦੀ ਹੈ ਤਾਂ ਉਸਦੇ ਵੇਖ ਕੇ ਹੋਸ਼ ਉੱਡ ਜਾਂਦੇ ਹਨ ਵੀ ਭੂਆ ਕਿੱਥੋਂ ਆ ਗਈ। ਤਾਂ ਉਸਨੂੰ ਕੋਈ ਗੱਲ ਨਹੀਂ ਆਉਂਦੀ, ਤਾਂ ਉਹ ਹੈਰਾਨੀ ਨਾਲ ਭੂਆ ਵੱਲ ਵੇਖਦੀ ਹੈ ਅਤੇ ਜਲਦੀ ਜਲਦੀ ਫੋਨ ਕੱਟ ਦਿੰਦੀ ਹੈ। ਉਸਨੂੰ ਇਹ ਹੈ ਵੀ ਮੇਰੀ ਭੂਆ ਨੂੰ ਇਸ ਗੱਲ ਦਾ ਪਤਾ ਨਾ ਲੱਗੇ। ਉੱਧਰ ਸੰਦੀਪ ਆ ਕੇ ਗੁਰਮੇਹਰ ਨੂੰ ਵਰਾਉਂਦੀ ਹੈ ਅਤੇ ਕਹਿੰਦੀ ਹੈ, ਬੱਚੇ ਕੀ ਹੋਇਆ? ਤਾਂ ਉਹ ਦੱਸਦੀ ਹੈ ਕਿ ਮਾਮੀ ਨੇ ਮੇਰੇ ਤੋਂ ਔਰੇਂਜ ਖੋਹ ਲਿਆ ਅਤੇ ਨਾਲੇ ਮਾਮੀ ਮੈਨੂੰ ਬਹੁਤ ਹੀ ਗੁੱਸੇ ਹੋ ਰਹੀ ਸੀ। ਤਾਂ ਉਹ ਕਹਿੰਦੀ, ਕੋਈ ਗੱਲ ਨਹੀਂ, ਮੈਂ ਆਪਣੇ ਬੱਚੇ ਨੂੰ ਔਰੇਂਜ ਕੱਲ੍ਹ ਨੂੰ ਬਹੁਤ ਸਾਰੇ ਛਿੱਲ ਕੇ ਦੇਵਾਂਗੀ ਅਤੇ ਮੇਰਾ ਬੱਚਾ ਕੱਲ੍ਹ ਨੂੰ ਔਰੇਂਜ ਖਾਏਗਾ। ਤਾਂ ਉਹ ਆਪਣੀ ਧੀ ਨੂੰ ਆਪਣੇ ਨਾਲ ਲਾ ਕੇ ਪਿਆਰ ਕਰਦੀ ਹੈ ਅਤੇ ਨਾਲੇ ਉਦਾਸ ਕਰ ਲੈਂਦੀ ਹੈ ਆਪਣਾ ਮਨ। ਕਹਿੰਦੀ ਹੈ ਕਿ ਪਤਾ ਨਹੀਂ ਇਹ ਕਿਹੋ ਜਿਹੀ ਹੈ, ਮੇਰੇ ਬੱਚੇ ਨਾਲ ਵੀ ਐਂ ਕਰਦੀ ਹੈ। ਉੱਧਰ ਜਦੋਂ ਭੂਆ ਕਮਰੇ ਵਿੱਚ ਐਂਟਰ ਕਰਦੀ ਹੈ ਤਾਂ ਪਿੰਕੀ ਨੂੰ ਕਹਿੰਦੀ ਹੈ ਕਿ ਕਿਸ ਨੂੰ ਫੋਨ ਲਗਾਇਆ ਸੀ? ਤਾਂ ਪਿੰਕੀ ਅੱਗੋਂ ਚੁੱਪ ਕਰਕੇ ਬੈਠੀ ਰਹਿੰਦੀ ਹੈ। ਉਹ ਕਹਿੰਦੀ, ਉਹ ਫੋਨ ਫੇਰ ਆਉਣ ਲੱਗ ਜਾਂਦਾ ਹੈ ਤਾਂ ਉਹ ਕਹਿੰਦੀ, ਚੱਕ ਕਿਸ ਦਾ ਫੋਨ ਹੈ, ਚੱਕ, ਮੈਨੂੰ ਸਾਰਾ ਹੀ ਪਤਾ ਹੈ। ਕਹਿੰਦੀ, ਤੂੰ ਉਸ ਕਲੈਣੇ ਨਾਲ ਹੀ ਗੱਲਾਂ ਕਰਦੀ ਹੈ, ਮੇਰੇ ਸਾਹਮਣੇ ਚੱਕ। ਉਹ ਕਹਿੰਦੀ, ਜੇ ਇੰਨੀ ਹਿੰਮਤ ਹੈ ਤਾਂ ਕਰ ਫੋਨ 'ਤੇ ਗੱਲ। ਉਹ ਚੁੱਪ ਕਰਕੇ ਬੈਠੀ ਰਹਿੰਦੀ ਹੈ ਅਤੇ ਉਹ ਕਹਿੰਦੀ ਹੈ ਕਿ ਤੂੰ ਮੇਰੇ ਵੀ ਸਿਰ ਵਿੱਚ ਸਵਾਹ ਪਾਉਣ ਲੱਗੀ ਹੋਈ ਹੈ, ਤੇਰੇ ਵਰਗੀਆਂ ਹੀ ਹੁੰਦੀਆਂ ਹਨ ਜਿਹੜੇ ਮਾਵਾਂ ਦੇ ਪੁੱਤ ਮਰਵਾ ਦਿੰਦੀਆਂ ਹਨ। ਤਾਂ ਉਹ ਕਹਿੰਦੀ ਹੈ ਕਿ ਭੂਆ ਤੂੰ ਇੱਥੇ ਕੀ ਲੈਣ ਆਈ ਹੈ? ਤਾਂ ਉਹ ਕਹਿੰਦੀ, ਉਹ ਅਗਲੇ ਮੇਰੀ ਜ਼ਿੰਮੇਵਾਰੀ ਲਗਾ ਕੇ ਗਏ ਸੀ ਕਿ ਤੂੰ ਚਾਚੀ ਅੱਜ ਸਾਡੇ ਘਰੇ ਸੌਈਂ। ਤਾਂ ਉਹ ਕਹਿੰਦੀ ਹੈ, ਮੈਨੂੰ ਘਰੇ ਇਕੱਲੀ ਨੂੰ ਕੀ ਹੁੰਦਾ ਸੀ, ਮੈਂ ਕੁੰਡੀਆਂ ਲਗਾ ਹੀ ਲੈਣੇ ਸੀ। ਉਹ ਕਹਿੰਦੀ ਹੈ, ਮੈਨੂੰ ਤਾਂ ਪਤਾ ਹੀ ਹੈ ਤੇਰੇ ਮਨ ਵਿੱਚ ਚੋਰ ਹੈ, ਤੂੰ ਤਾਂ ਇਹੀ ਚਾਹੁੰਦੀ ਹੈ ਕਿ ਕੋਈ ਘਰੇ ਨਾ ਹੋਵੇ, ਤੂੰ ਤਾਂ ਸਭ ਨੂੰ ਉੱਜੜੇ ਹੀ ਚਾਹੁੰਦੀ ਹੈ। ਤਾਂ ਉਹ ਕਹਿੰਦੀ ਹੈ, ਮੈਂ ਤੇਰੇ ਮਨਸੂਬੇ ਕਾਮਯਾਬ ਨਹੀਂ ਹੋਣ ਦੇਣੇ। ਕਹਿੰਦੀ ਹੈ, ਤੂੰ ਤਾਂ ਮੇਰੀ ਵੀ ਇੱਜ਼ਤ ਰੋਲ ਕੇ ਰੱਖ ਦਿੱਤੀ। ਕਹਿੰਦੀ ਹੈ ਕਿ ਤੂੰ ਮੇਰੇ ਸਾਹਮਣੇ ਗੱਲ ਕਰ ਜੇ ਤੇਰੇ ਵਿੱਚ ਹਿੰਮਤ ਹੈ ਤਾਂ। ਅਤੇ ਉਹ ਕਹਿੰਦੀ ਹੈ, ਮੈਨੂੰ ਤੇਰੀ ਲੋੜ ਨਹੀਂ ਭੂਆ, ਤੂੰ ਆਪਣੇ ਘਰ ਜਾ ਕੇ ਸੌਂ ਜਾ। ਤਾਂ ਉਹ ਕਹਿੰਦੀ ਹੈ ਕਿ ਮੈਂ ਤੇਰੇ ਮਨਸੂਬੇ ਕਾਮਯਾਬ ਨਹੀਂ ਹੋਣ ਦੇਣੇ। ਕਹਿੰਦੀ ਹੈ ਕਿ ਉਹ ਮੈਨੂੰ ਕਹਿ ਕੇ ਗਏ ਹੈ ਤਾਂ ਸੌਂਗੀ ਤਾਂ ਮੈਂ ਅੱਜ ਇੱਥੇ ਹੀ। ਤਾਂ ਉਹ ਕਹਿੰਦੀ ਹੈ ਕਿ ਜੇ ਤੈਨੂੰ ਪਤਾ ਲੱਗ ਹੀ ਗਿਆ ਹੈ ਤਾਂ ਭੂਆ ਤੂੰ ਦੱਸ ਫਿਰ ਕੀ ਕਰ ਲਏਂਗੀ? ਤਾਂ ਉਹ ਕਹਿੰਦੀ, ਕਰਨ ਨੂੰ ਤਾਂ ਮੈਂ ਬਹੁਤ ਕੁਛ ਕਰ ਲਵਾਂ, ਪਰ ਮੈਂ ਇਹ ਤਾਂ ਨਹੀਂ ਬੋਲਦੀ ਕਿ ਤੇਰਾ ਘਰ ਖਰਾਬ ਨਾ ਹੋ ਜਾਏ। ਤਾਂ ਉਹ ਸਾਰੀਆਂ ਭੂਆ ਦੀਆਂ ਗੱਲਾਂ ਰਿਕਾਰਡ ਕਰ ਕਰਕੇ ਆਪਣੇ ਬੁਆਏਫਰੈਂਡ ਨੂੰ ਭੇਜੀ ਜਾਂਦੀ ਹੈ। ਉੱਧਰ ਸੰਦੀਪ ਆਪਣੇ ਭਰਾ ਭਾਬੀ ਦਾ ਬਿਸਤਰਾ ਸਹੀ ਕਰ ਰਹੀ ਹੁੰਦੀ ਤਾਂ ਸੋਚਦੀ ਹੈ ਕਿ ਇਹਨਾਂ ਨੇ ਸਾਰੇ ਕੰਮ ਮੇਰੇ ਤੋਂ ਹੀ ਕਰਵਾਉਣੇ ਹੁੰਦੇ ਹੈ। ਕਹਿੰਦੀ ਹੈ ਕਿ ਇਹਦਾ ਪਤਾ ਨਹੀਂ ਪਰਮਾਤਮਾ ਨੇ ਕਿਵੇਂ ਦਾ ਦਿਲ ਬਣਾਇਆ ਹੈ। ਕਹਿੰਦੀ ਹੈ, ਚੱਲ ਕੋਈ ਗੱਲ ਨਹੀਂ, ਹੁਣ ਤਾਂ ਇਹ ਮੈਨੂੰ ਤੋਰਨ ਨੂੰ ਫਿਰਦੇ, ਜਦੋਂ ਮੈਂ ਨਾ ਹੋਈ ਫਿਰ ਵੇਖੀਂ ਇਸ ਨੂੰ ਕੰਮ ਕਰਨੇ ਕਿੰਨੇ ਔਖੇ ਲੱਗਣਗੇ, ਪਤਾ ਤਾਂ ਇਸ ਨੂੰ ਉਦੋਂ ਹੀ ਲੱਗੂਗਾ। ਉੱਧਰ ਸੋਨੂੰ ਜੀਤਾ ਨੂੰ ਪੁੱਛਦਾ ਹੈ ਕਿ ਅੱਜ ਤੂੰ ਸੰਦੀਪ ਨੂੰ ਕਿਉਂ ਬੋਲ ਰਹੀ ਸੀ ਆਉਣ ਸਾਰ? ਤਾਂ ਜੀਤਾ ਉਸ ਨੂੰ ਸਾਰੀ ਗੱਲ ਦੱਸਦੀ ਹੈ ਕਿ ਮੈਨੂੰ ਚਾਚੀ ਨੇ ਐਵੇਂ ਦੱਸਿਆ ਹੈ ਕਿ ਪ੍ਰਾਹੁਣੇ ਆਏ ਸੀ ਅਤੇ ਇਸ ਨੇ ਪੌੜੀ ਲਾ ਕੇ ਉਤਾਰ ਲਏ। ਤਾਂ ਉਹ ਕਹਿੰਦਾ, ਤੂੰ ਇਹ ਵੇਖ ਆਪਣੀ ਕਿੰਨੀ ਬੇਇੱਜ਼ਤੀ ਹੈ ਰਿਸ਼ਤੇਦਾਰਾਂ ਵਿੱਚ, ਪਿੰਡ ਵਿੱਚ ਚਾਚੀ ਨੇ ਦੱਸ ਦੇਣਾ ਹੈ ਕਿ ਘਰੇ ਕੁੜੀ ਨੂੰ ਲੋਕ ਲਗਾ ਗਏ ਸੀ। ਤਾਂ ਉਹ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਐਵੇਂ ਨਾ ਤੁਸੀਂ ਡਰਿਆ ਕਰੋ, ਹੁਣ ਤਾਂ ਆਪਾਂ ਇੱਦਾਂ ਥੋੜ੍ਹੇ ਦਿਨ ਹੈ, ਆਪਾਂ ਇਸ ਦਾ ਫਾਹਾ ਵੱਢ ਹੀ ਦੇਣਾ। ਤਾਂ ਉਹ ਕਹਿੰਦਾ ਹੈ ਕਿ ਰਿਸ਼ਤੇਦਾਰਾਂ ਵਿੱਚ ਤਾਂ ਆਪਣੀ ਹੀ ਬੇਇੱਜ਼ਤੀ ਹੋਊਗੀ ਨਾ। ਉਹ ਕਹਿੰਦੀ, ਕੋਈ ਗੱਲ ਨਹੀਂ, ਆਪਾਂ ਨੂੰ ਤਾਂ ਪਤਾ ਹੀ ਹੈ ਨਾ ਕਿਵੇਂ ਦੀ ਹੈ। ਤਾਂ ਸੰਦੀਪ ਇਹ ਸਾਰੀਆਂ ਗੱਲਾਂ ਸੁਣ ਲੈਂਦੀ ਹੈ।
ਤਾਂ ਉਸਨੂੰ ਪਤਾ ਲੱਗ ਜਾਂਦਾ ਹੈ ਕਿ 500 ਰੁਪਇਆ ਗੁਰਮੇਹਰ ਨੂੰ ਦੇ ਕੇ ਗਏ, ਇਹ ਗੱਲ ਵੀ ਕਿਸ ਨੇ ਇਹਨਾਂ ਨੂੰ ਦੱਸੀ ਹੈ। ਤਾਂ ਉਹ ਬਹੁਤ ਹੀ ਉਦਾਸ ਹੋ ਜਾਂਦੀ ਹੈ ਤੇ ਜੀਤਾ ਕਹਿੰਦੀ ਹੈ, ਤੁਸੀਂ ਐਵੇਂ ਟੈਨਸ਼ਨ ਨਾ ਲਿਆ ਕਰੋ, ਤੁਸੀਂ ਚੱਲੋ ਅੰਦਰ, ਚੱਲ ਕੇ ਫੁਲਕਾ ਖਾਓ, ਇੱਥੇ ਤਾਂ ਆਹੀ ਕੁਛ ਰਹਿਣਾ ਹੈ। ਤਾਂ ਸੰਦੀਪ ਅੰਦਰ ਜਾ ਕੇ ਰੋਣ ਲੱਗ ਜਾਂਦੀ ਹੈ। ਉਹ ਕਹਿੰਦੀ ਹੈ ਕਿ ਚਾਚੀ ਨੇ ਪਤਾ ਨਹੀਂ ਮੇਰੇ ਤੋਂ ਕਿਹੜੇ ਬਦਲੇ ਲੈਣੇ ਹੈ। ਕਹਿੰਦੀ ਹੈ ਕਿ ਇਸ ਦਾ ਇਹੀ ਕੁਛ ਹੀ ਰਿਹਾ ਏ, ਇਸ ਨੂੰ ਵੀ ਪਰਮਾਤਮਾ ਕਹਿੰਦੀ ਹੈ ਕਿ ਇਸ ਮੇਰੇ ਨਾਲ ਜ਼ਰੂਰ ਨਿਆਂ ਕਰੂਗਾ ਤੇ ਚਾਚੀ ਦੀਆਂ ਇਹਨਾਂ ਗੱਲਾਂ ਦਾ ਬਦਲਾ ਪਰਮਾਤਮਾ ਜ਼ਰੂਰ ਲਊਗਾ। ਕਹਿੰਦੇ ਹਨ ਕਿ ਸੱਚ ਦਾ ਸਾਥ ਪਰਮਾਤਮਾ ਜ਼ਰੂਰ ਦਿੰਦਾ ਹੈ। ਤਾਂ ਗੁਰਮੇਹਰ ਆਪਣੀ ਮੰਮਾ ਨੂੰ ਵੇਖ ਕੇ ਉਦਾਸ ਹੋ ਜਾਂਦੀ। ਉਹ ਕਹਿੰਦੀ ਹੈ ਕਿ ਚਾਚੀ ਪਤਾ ਨਹੀਂ ਮੇਰੇ ਕਿਉਂ ਵੈਰ ਪੈ ਗਈ। ਤਾਂ ਉਹ ਕਹਿੰਦੀ ਹੈ ਕਿ ਮੰਮਾ, ਤੁਸੀਂ ਰੋ ਨਾ, ਮਾਮੀ ਨੇ ਤੁਹਾਨੂੰ ਵੀ ਕੁਛ ਕਿਹਾ ਹੈ? ਤਾਂ ਉਹ ਕਹਿੰਦੀ, ਨਹੀਂ ਪੁੱਤ, ਕੁਛ ਨਹੀਂ ਕਿਹਾ, ਮੈਂ ਤਾਂ ਵੈਸੇ ਹੀ ਉਦਾਸ ਹੋ ਗਈ। ਉਹ ਕਹਿੰਦੀ ਹੈ ਕਿ ਮੈਂ ਚਾਚੀ ਤੋਂ ਕੱਲ੍ਹ ਸਾਰੀ ਗੱਲ ਪੁੱਛ ਕੇ ਤਾਂ ਜ਼ਰੂਰ ਆਊਂਗੀ ਵੀ ਚਾਚੀ, ਤੈਨੂੰ ਮੇਰੇ ਨਾਲ ਕੀ ਓਬਜੈਕਸ਼ਨ ਹੈ, ਤੂੰ ਕਿਉਂ ਇਹਨਾਂ ਦੇ ਮੇਰੇ ਖਿਲਾਫ ਕੰਨ ਭਰਦੀ ਰਹਿੰਦੀ ਹੈ। ਉਹ ਵਿਚਾਰੀ ਬੈਠੀ ਬੈਠੀ ਸੋਚੀ ਜਾਂਦੀ ਹੈ ਤੇ ਨਾਲੇ ਉਦਾਸ ਹੀ ਬੈਠੀ ਰਹਿੰਦੀ ਹੈ ਕਿ ਪਤਾ ਨਹੀਂ ਮੇਰਾ ਤੇ ਮੇਰੀ ਧੀ ਦਾ ਅੱਗੇ ਕੀ ਬਣਨਾ ਹੈ। ਕਹਿੰਦੀ ਹੈ ਕਿ ਸਾਡੇ ਤਾਂ ਸਾਰੇ ਹੀ ਵੈਰੀ ਬਣ ਗਏ।